ਅਨਾਉਂਸਮੈਂਟ ਹੈ, ਜਿਹੜੇ ਸੈਮੀਫਾਈਨਲ ਮੈਚਾਂ ਦੇ ਵਿੱਚ ਮੋਟਰਸਾਈਕਲ ਦਿੱਤੇ ਜਾਣੇ ਸੀਗੇ ਤੇ ਉਹ ਮੋਟਰਸਾਈਕਲ ਕੈਂਸਲ ਕੀਤੇ ਗਏ ਆ। ਕਿਉਂ ਕੈਂਸਲ ਕੀਤੇ ਗਏ ਆ? ਕਿਉਂਕਿ ਕੱਲ ਟੀਮਾਂ ਪ੍ਰੋਪਰ ਨਹੀਂ ਆਈਆਂ। ਤੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਕੱਲ ਚਾਰ ਟੀਮਾਂ ਤੇ ਉੱਦਾਂ ਹੀ ਨਹੀਂ ਆਈਆਂ ਜਿਨ੍ਹਾਂ ਨੂੰ ਕਿਹਾ ਹੋਇਆ ਸੀ, ਇਨਵੀਟੇਸ਼ਨ ਸਪੈਸ਼ਲੀ ਦਿੱਤਾ ਹੋਇਆ ਸੀਗਾ। ਸੋ ਮੈਂ ਆਪਣੇ ਵੱਲੋਂ ਵੀ, ਸਮੁੱਚੇ Kabaddi ਜਗਤ ਵੱਲੋਂ ਬੇਨਤੀ ਕਰਦਾ ਹਾਂ, ਰੇਡ ਤੋਂ ਬਾਅਦ ਦੱਸਾਂਗੇ। ਇੱਕ ਪਾਸੇ ਲੰਬੜ ਔਰ ਦੂਜੇ ਪਾਸੇ ਗਗਨ। ਵੀ ਮੇਰੇ ਵੀਰੋ, ਇੱਕੋ ਹੀ ਜਿਵੇਂ ਕਹਿੰਦੇ ਹੁੰਦੇ ਵੀ ਚੈਂਪੀਅਨਸ਼ਿਪ ਹੈ, ਜਿਹਦੇ ਤੇ ਆਪਾਂ ਨਾਲੇ ਤੇ ਖੇਡਣਾ ਹੁੰਦਾ ਹੈ, ਨਾਲੇ ਸੰਗਤ ਦੇ ਦਰਸ਼ਨ, ਨਾਲੇ ਗੁਰੂ ਘਰ ਦੇ ਦਰਸ਼ਨ। ਸੋ ਮੇਰਾ ਵੀਰ ਬਣ ਕੇ ਸਾਰੇ ਆਪਾਂ ਪੁੱਜਿਆ ਕਰੀਏ। ਦੇਖੋ ਭਰਾ ਕਿੱਡੀ ਦੂਰ ਦੂਰ ਤੋਂ ਆ ਕੇ ਜਿਹੜੇ ਇੰਨਾ ਪੈਸਾ ਲਾਉਂਦੇ ਆ, ਇੰਨੇ ਇਨਾਮ ਰੱਖੇ ਜਾਂਦੇ ਆ। ਸੋ ਪਲੀਜ਼ ਆਪਾਂ ਸਾਰੇ ਸੋਚੀਏ, ਅੱਜ ਦੇ ਜਿਹੜੇ ਬੈਸਟ ਰੇਡਰ ਤੇ ਜਾਫੀ ਹੋਣਗੇ ਉਹਨਾਂ ਨੂੰ ਬੁਲਟ ਦਿੱਤੇ ਜਾਣਗੇ ਤੇ ਜਿਹੜਾ ਬੈਸਟ ਪਲੇਅਰ ਹੋਊਗਾ ਟੂਰਨਾਮੈਂਟ ਦਾ, ਆਲ ਓਵਰ ਟੂਰਨਾਮੈਂਟ ਦਾ, ਉਹਨੂੰ ਕਹਿੰਦੇ ਘੋੜੇ ਦੇ ਨਾਲ, ਵਛੇਰੇ ਦੇ ਨਾਲ ਇਹ ਮਾਨ ਸਨਮਾਨ ਦਿੱਤੇ ਜਾਣਗੇ। ਆਓ ਜੀ, ਕਰਿਓ ਗੱਲ ਤੇਲੂ।